ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹੇ ਕੋਈ ਐਸਸੀ ਆ ਭਰਾਵਾ, ਤੂੰ ਬੀਸੀ ਆ, ਚਾਹੇ ਭਰਾਵਾ ਤੂੰ ਜਨਰਲ ਆ, ਆਹ 2 ਕੁ ਮਿੰਟਾਂ ਦੀ ਗੱਲ ਆ, ਗੱਲ ਕੰਨ 'ਚ ਪਾ ਲਾ। ਚਾਹੇ ਤੂੰ ਹਿੰਦੂ ਆ, ਚਾਹੇ ਤੂੰ ਮੁਸਲਮ ਆ, ਚਾਹੇ ਈਸਾਈ ਆ, ਚਾਹੇ ਸਿੱਖ ਆ, ਗੱਲਾਂ ਕੰਨ ਦੇ ਵਿੱਚ ਪਾ ਲਈਂ। ਇਹ ਤੇਰੇ ਆਉਣ ਵਾਸਤੇ ਬੱਚਿਆਂ ਦੇ ਆ, ਆਉਣ ਵਾਲੇ ਸਮੇਂ ਦੀਆਂ ਗੱਲਾਂ। ਇਹ ਗੱਲਾਂ ਤੇਰੇ ਪੋਤਰੇ ਪੜਪੋਤਰਿਆਂ ਵਾਸਤੇ ਆ। ਜਿਹੜਾ ਸਮਾਂ ਅੱਜ ਤੂੰ ਮਾੜਾ ਵੇਖ ਰਿਹਾ, ਇਹ ਉਹ ਸਮੇਂ ਦੀਆਂ ਗੱਲਾਂ, ਜਿਹੜਾ ਸਮਾਂ ਤੁਹਾਡੇ ਦਾਦੇ ਪੜਦਾਦਿਆਂ ਨੇ ਵੇਖਿਆ, ਤੁਸੀਂ ਅੱਜ ਵੇਖ ਰਹੇ ਆ। ਤੁਹਾਡੇ ਮਾਪਿਆਂ ਨੇ ਮਾੜਾ ਸਮਾਂ ਵੇਖਿਆ ਤੇ ਹੁਣ ਤੁਸੀਂ ਮਾੜਾ ਸਮਾਂ ਵੇਖ ਰਹੇ ਆ। ਹੁਣ ਗੱਲ ਗੌਰ ਦੇ ਨਾਲ ਸੁਣ ਲਈਂ। ਅੱਜ ਲਗਭਗ 75 ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ। ਜਦੋਂ ਕੋਈ ਐਮਐਲਏ ਦੇ ਚੁਣਾਵ ਹੁੰਦੇ ਆ, ਤੁਸੀਂ ਖੁਸ਼ ਹੋ ਜਾਂਦੇ ਆ, ਤੁਹਾਨੂੰ ਚਾਅ ਚੜ੍ਹ ਜਾਂਦਾ। ਇੰਨਾ ਤੁਹਾਨੂੰ ਮੁੰਡੇ ਦੇ ਵਿਆਹ ਦਾ ਚਾਅ ਨਹੀਂ ਹੁੰਦਾ ਜਿੰਨਾ ਤੁਹਾਨੂੰ ਇਹਨਾਂ ਚੋਣਾਂ ਦਾ ਹੁੰਦਾ। ਹਜ਼ਾਰਾਂ ਸਰਪੰਚ ਬਦਲ ਗਏ, ਲੱਖਾਂ ਮੈਂਬਰ ਬਦਲ ਗਏ ਤੇ ਲੱਖਾਂ ਐਮਐਲਏ ਬਦਲ ਗਏ, ਕਈ ਸਰਕਾਰਾਂ ਬਦਲ ਗਈਆਂ, ਤੁਹਾਡੇ ਹਾਲਾਤ ਉਹੀ ਦੇ ਉਹੀ ਰਹੇ ਆ। ਓਏ, ਤੁਹਾਨੂੰ ਚਾਅ ਕਾਹਦਾ? ਹੁਣ 2 ਮਹੀਨੇ ਬਾਅਦ ਐਮਪੀ ਦੀ ਚੋਣ, ਜਿਹੜੇ ਆ ਲੋਕ ਸਭਾ ਦੇ ਆਪਣੇ ਪੰਜਾਬ ਚ ਹੋਣੀਆਂ ਵੋਟਾਂ, ਹੁਣ ਭਾਜੜਾਂ ਪਈਆਂ ਹੋਈਆਂ, ਜਿੰਨੇ ਜਿਹੜੇ ਉੱਠੇ ਆ ਉਹਨਾਂ ਦੀਆਂ ਘੱਟ ਤੇ ਤੁਹਾਡੀਆਂ ਜ਼ਿਆਦੇ ਭਾਜੜਾਂ ਪਈਆਂ ਹੋਈਆਂ। ਤੁਸੀਂ ਮੋੜਾਂ ਤੇ ਖੜ੍ਹ ਕੇ ਗੱਲਾਂ ਕਰਦੇ ਆ। ਤੁਸੀਂ ਕਈ ਥਾਵਾਂ ਤੇ ਆ ਜੇਕਰ ਕਣਕ ਦੀ ਸੀਜ਼ਨ ਚੱਲੀ ਜਾਂਦਾ, ਮੰਡੀਆਂ 'ਚ ਗੱਲਾਂ ਕਰੋਗੇ, ਕਣਕ ਵੱਢਦੇ ਗੱਲ ਕਰੋਗੇ, ਕੰਬਾਈਨਾਂ ਚਲਾਉਂਦੇ ਗੱਲ ਕਰੋਗੇ ਇੰਨੇ ਖੜਕੇ ਦੇ ਵਿੱਚ। ਪਰ ਅੱਜ 75 ਸਾਲ ਦੇ ਲਗਭਗ ਹੋ ਗਏ ਆ, ਤੁਹਾਡਾ ਬੱਚਾ ਬਿਮਾਰ ਹੋ ਜੇ, 5 ਲੱਖ ਵਾਲਾ ਕਾਰਡ ਤਾਂ ਬਣਿਆ, ਪਰ ਉਹਦੇ ਇਲਾਜ ਅਲੱਗ-ਅਲੱਗ ਆ। ਮੈਂ ਸਤਨਾਮ ਸਿੰਘ ਪਿੰਡ ਚਿੱਬੜਾਂ ਵਾਲੀ ਦੇ ਵਿਅਕਤੀ ਨੂੰ ਬਠਿੰਡੇ ਹਸਪੀਟਲ ਲੈ ਕੇ ਜਾਨਾ, ਉੱਥੇ ਉਹਦਾ ਆਯੁਸ਼ਮਾਨ ਕਾਰਡ ਨਹੀਂ ਚੱਲਦਾ। ਉਹ ਕਹਿੰਦੇ ਕੀ ਆ, ਪ੍ਰਾਈਵੇਟ ਹਸਪੀਟਲ ਦੇ ਵਿੱਚ ਕਹਿੰਦੇ ਆ ਕਿ ਇਹਦੇ ਸਿਰ ਦੇ ਸਰਜਰੀ ਹੋਊਗੀ, 1.5 ਲੱਖ ਰੁਪਈਆ ਖਰਚਾ ਆਊਗਾ, ਆਯੁਸ਼ਮਾਨ ਇੱਥੇ ਕਾਰਡ ਨਹੀਂ ਚੱਲਣਾ। ਕੀ ਗੱਲ? ਜਿਹੜਾ ਕਾਰਡ ਆ, ਜਦੋਂ ਉਹ 5 ਲੱਖ ਬੰਦੇ ਵਾਸਤੇ ਬਣਿਆ ਤੇ ਫਿਰ ਉਹਦੇ ਪਿੱਤੇ ਦਾ, ਜਿਹੜੀ ਪਿੱਤੇ ਦੀ ਪੱਥਰੀ ਆ, ਚਾਹੇ ਗੋਡੇ ਆ, ਚਾਹੇ ਮੋਢੇ ਆ, ਚਾਹੇ ਉਹਦੇ ਆਪਰੇਸ਼ਨ ਆ, ਚਾਹੇ ਉਹਦੀ ਦਵਾਈ ਆ, ਤੇ ਉਹ ਕਿਹਦਾ ਹੱਕ ਬਣਦਾ ਦਵਾਉਣ ਵਾਸਤੇ? ਕੀ ਗੱਲ, ਸਿਰ ਉਹ ਕਿਸੇ ਗਵਾਂਢੀ ਦਾ, ਸਤਨਾਮ ਸਿੰਘ ਦਾ ਨਹੀਂਗਾ? ਬਹੁਤ ਲੋਕ, ਫਿਰ ਮੈਂ ਏਮਜ਼ ਲੈ ਕੇ ਗਿਆ, ਉੱਥੇ ਬੈੱਡ ਦਵਾ ਕੇ ਆਇਆ, ਕਈ ਤਰ੍ਹਾਂ ਦੇ ਫੋਨ ਕਰਾਏ, ਕਈ ਤਰ੍ਹਾਂ ਦੀਆਂ ਮਿੰਨਤਾਂ ਕੀਤੀਆਂ ਕਈ ਲੋਕਾਂ ਦੀਆਂ ਉੱਥੇ। ਬਾਅਦ ਦੇ ਵਿੱਚ ਮੈਂ ਤੁਹਾਨੂੰ ਉਹਨਾਂ ਦੇ ਲੋਕਾਂ ਦੇ ਮੂੰਹ ਤੇ ਕਰਾ ਦੂੰਗਾ। ਉਹ ਕਹਿੰਦੇ, ਵਿਸ਼ਵਦੀਪ, ਸਾਡੀ ਪਹਿਲੇ ਇੱਥੇ ਪੁੱਛ ਗਿੱਛ ਨਹੀਂ ਸੀਗੀ। ਤੇ ਮੈਂ ਉਹੀ ਗੱਡੀ ਲੈ ਗਿਆ ਜਿਹੜੀ ਚੋਣ ਪ੍ਰਚਾਰ ਤੇ ਰੱਖੀ ਹੋਈ ਆ। ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜ ਰਿਹਾ ਮੈਂ। ਹੁਣ ਉੱਥੇ ਜਦੋਂ ਲੈ ਕੇ ਗਏ, ਸਪੀਕਰ ਲੱਗੇ, ਲੋਕ ਕਈ ਜਾਣਦੇ ਸੀ, ਮੈਂ ਬਹੁਤਾ ਨਹੀਂ ਕਹਿੰਦਾ ਵੀ ਹੂਰੀ ਹੂਰੀ ਹੋ ਗਈ, ਕੁਝ ਕੁ ਲੋਕ ਜਾਣਦੇ ਸੀ। ਉਹ ਆਂਹਦੇ, ਭਰਾਵਾ ਇੱਥੇ ਨਾ ਲੱਗ ਜੀਂ, ਟਿੱਚਰਾਂ ਕਰਦੇ ਸੀ। ਮੈਂ ਕਿਹਾ, ਸ਼ਰਮ ਕਰੋ, ਆਹ ਕਿੱਥੇ ਆ ਕੇ ਖੜ੍ਹੇ ਆ, ਤੁਹਾਡੇ ਇਲਾਜ ਨੂੰ ਤਾਂ ਇੱਥੇ ਪੈਸੇ ਨਹੀਂ ਹੁੰਦੇ, ਤੁਸੀਂ ਟਿੱਚਰਾਂ ਮੈਨੂੰ ਕਰਦੇ ਆ। ਉੱਥੇ ਪਰਚੀ ਪੁਰਚੀ ਚਲਾਈ ਤੇ ਕੱਲ੍ਹ ਮੈਨੂੰ ਫੋਨ ਆ ਗਿਆ ਉਹਨਾਂ ਦਾ, ਉਹ ਕਹਿੰਦੇ 15,000 ਰੁਪਈਆ ਅਪਰੂਵਲ ਮਿਲੀ ਆ ਕਿ 15,000 ਤੱਕ ਦਾ ਇੱਕ ਵਾਰ ਇਲਾਜ ਹੋਊਗਾ। ਮੈਂ ਕਿਹਾ, ਜਦੋਂ 5 ਲੱਖ ਦਾ ਕਾਰਡ ਬਣਿਆ ਤੇ ਫਿਰ ਇਹ ਕੀ ਚੱਕਰ ਕੀ ਆ? ਹੁਣ ਬਹੁਤੀਆਂ ਗੱਲਾਂ ਛੱਡੋ, ਆਏ ਦਿਨ ਸਾਡੇ ਕੋਲ ਵੀਡੀਓ ਆਉਂਦੀਆਂ, ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ, ਮੇਰਾ ਪੁੱਤ ਬਿਮਾਰ ਆ, ਮੇਰਾ ਡੈਡੀ ਬਿਮਾਰ ਆ, ਮੇਰੀ ਮਾਤਾ ਬਿਮਾਰ ਆ, ਸਾਡੀ ਧੀ ਬਿਮਾਰ ਆ। ਇਹ ਕਿਸੇ ਦੀ ਤਾਂ ਮੈਂ ਕੀ ਦੱਸਣੀ, ਜਦੋਂ ਮੈਂ ਬਿਮਾਰ ਹੋਇਆ ਤੇ ਮੇਰੇ ਕੋਲੇ ਵੀ ਇਲਾਜ ਨੂੰ ਪੈਸੇ ਨਹੀਂ ਸੀ, ਲੋਕਾਂ ਤੋਂ ਪੁੱਛ-ਪੁੱਛ ਕੇ ਮੈਂ ਆਹ ਜਿਹੜਾ ਕਹਿ ਲਓ ਆਪਦਾ ਇਲਾਜ ਕਰਾਉਂਦਾ ਰਿਹਾ ਪ੍ਰਾਈਵੇਟ ਹਸਪੀਟਲਾਂ ਚੋਂ। ਸਰਕਾਰੀ ਹਸਪੀਟਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ, ਸਰਕਾਰੀ ਹਸਪੀਟਲਾਂ ਦੇ ਵਿੱਚ ਬਿਲਡਿੰਗਾਂ ਤਗੜੀਆਂ, 2 ਵਜੇ ਤੋਂ ਬਾਅਦ ਡਾਕਟਰ ਨਹੀਂ ਇੱਥੇ ਆਉਂਦੇ। ਤੁਹਾਡੇ ਮਰੀਜ਼ਾਂ ਦੇ ਇਲਾਜ, ਆਪਰੇਸ਼ਨ ਮੰਗਲਵਾਰ, ਬੁੱਧਵਾਰ ਦਾ ਦਿਨ ਰੱਖਿਆ। ਕਹਿਣ ਤੋਂ ਭਾਵ ਸਿਆਣਿਆਂ ਦੀ ਕਹਾਵਤ ਸੀ, ਧੀਆਂ ਬਾਝੋਂ ਕੀ ਲਹਿੰਗਾ ਫੂਕਣਾ। ਬੰਦਾ ਐਂਬੂਲੈਂਸਾਂ ਤੱਕ ਇੱਥੇ 48-48 ਮਿੰਟ ਲੇਟ ਪਹੁੰਚਦੀਆਂ। ਇਹ ਚੀਜ਼ ਵੀ ਮੈਂ ਤੁਹਾਡੇ ਬਹੁਤ ਜਲਦ ਸਾਹਮਣੇ ਕਰੂੰਗਾ। ਹੁਣ ਇਹ ਹੋ ਗਈ ਇਲਾਜ ਨੂੰ ਲੈ ਕੇ ਕਿ ਤੁਸੀਂ ਬਿਨਾਂ ਇਲਾਜ ਤੋਂ ਮਰਦੇ ਆ ਰਹੇ ਆ। ਬਸ ਇੰਨੀ ਕੁ ਗੱਲ ਦੱਸਿਓ ਜੇ, SC, BC, general, Hindu, ਮੁਸਲਮ, ਸਿੱਖ, ਈਸਾਈ, ਕਿ ਭਾਈ ਤੈਨੂੰ ਆ ਕਿਹਨੇ ਇੰਨੀ ਲਿਵ ਚੋਣ ਦੀ ਚੜ੍ਹਾਈ, ਤੂੰ ਇੰਨਾ ਖੁਸ਼ ਹੋਇਆ ਫਿਰਦਾ, ਤੂੰ ਇੰਨਾ ਕਿਹਨਾਂ ਵੱਲ ਰੁੱਝਿਆ ਪਿਆ, ਕੀ ਗੱਲ ਹੋ ਗਈ? ਤੁਹਾਡੇ ਕੋਲ ਇਲਾਜ ਦਾ ਪ੍ਰਬੰਧ ਹੋਇਆ ਨਹੀਂ, ਚਾਹੇ ਤੁਸੀਂ ਕਿਸੇ ਕੌਮ ਦੇ ਹੋ, ਕਿਸੇ ਧਰਮ ਦੇ ਹੋ, ਕਿਸੇ ਜਾਤੀ ਦੇ ਹੋ।
ਫੇਰ ਤੁਹਾਡਾ ਬੱਚਾ ਜਨਮ ਲੈਂਦਾ, ਪੈਸੇ ਚਾਹੀਦੇ ਆ, ਹਸਪੀਟਲਾਂ ਦੇ ਵਿੱਚ ਜਨਮ ਲੈਂਦਾ। ਕਈ ਵਾਰ ਵੀਡੀਓ ਦੇਖਦੇ ਆ, ਹਸਪੀਟਲਾਂ ਦੀਆਂ ਫਰਸ਼ਾਂ ਤੇ ਬੱਚੇ ਜਨਮ ਲੈਂਦੇ ਆ। ਡਾਕਟਰਾਂ ਦਾ ਕੰਮ ਹੁੰਦਾ ਮਰੀਜ਼ ਨੂੰ ਬਚਾਉਣਾ, ਪਰ ਉਹ ਪਹਿਲਾਂ ਪੈਸੇ ਜਮ੍ਹਾਂ ਕਰਾਉਂਦੇ ਆ। ਕਹਿਣ ਤੋਂ ਭਾਵ ਇਲਾਜ ਤੁਹਾਡੇ ਕੋਲ ਹੈ ਨਹੀਂਗਾ, ਤੁਸੀਂ ਸ਼ੌਂਕ ਵੋਟਾਂ ਦਾ ਪਤਾ ਨਹੀਂ ਕਾਹਦਾ ਪਾਲਿਆ। ਦੂਜਾ, ਸਿੱਖਿਆ ਤੁਹਾਡੇ ਬੱਚਿਆਂ ਕੋਲ ਹੈ ਨਹੀਂਗੀ। ਸਰਕਾਰੀ ਟੀਚਰਾਂ ਤੱਕ ਦੇ ਬੱਚੇ ਆ ਜਿਹੜੇ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਮੈਂਬਰ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਤੇ ਤੁਹਾਡੇ ਪੱਲੇ ਕੀ ਆ, ਮੈਨੂੰ ਇਹ ਦੱਸ ਦਿਓ। ਤੁਹਾਡੇ ਬੱਚੇ ਜਿੱਥੇ ਪੜ੍ਹਦੇ ਆ, ਉੱਥੇ ਟੀਚਰ ਪੂਰੇ ਹੈ ਨਹੀਂਗੇ। ਤਾਂ ਫਿਰ ਮੈਨੂੰ ਤੁਸੀਂ ਗੱਲ ਦੱਸੋ, ਸਿੱਖਿਆ ਤੁਹਾਡੇ ਬੱਚਿਆਂ ਕੋਲ ਹੈ ਨਹੀਂਗੀ, ਤਾਂ ਤੁਸੀਂ ਚੋਣਾਂ ਦਾ ਰੌਲਾ ਕਾਹਦਾ ਪਾ ਰਹੇ ਆ? ਤੇ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਬਣੇ ਹੋਏ ਲੀਡਰ, ਆਪਦੇ ਆਪ ਨੂੰ ਚੌਧਰਾਂ ਲੈਣ ਵਾਲੇ ਆਪਦੇ ਆਪ 'ਚ, ਉਹ ਤੁਹਾਡੇ ਘਰਾਂ 'ਚ ਆਉਂਦੇ ਆ, ਅੱਜ ਤੱਕ ਤੁਸੀਂ ਉਹਨਾਂ ਦੇ ਹਜਾ ਨਹੀਂ ਲਾਏ। ਸਰਕਾਰਾਂ 'ਚ ਆਪ ਹੋ ਕੇ ਉਹਨਾਂ ਨੇ ਪ੍ਰੋਫਿਟ ਕਮਾਏ ਆ, ਤੁਸੀਂ ਅੱਜ ਤੱਕ ਉਹਨਾਂ ਦੇ ਮੂੰਹ ਕਾਲੇ ਨਹੀਂ ਕੀਤੇ। ਤੁਸੀਂ ਦੱਸੋ, ਆ ਚੋਣਾਂ ਦਾ ਤੁਹਾਨੂੰ ਹੌਸਲਾ ਕਾਹਦਾ ਹੋਇਆ ਪਿਆ ਵੀ ਚੋਣਾਂ ਆ ਗਈਆਂ, ਚੋਣਾਂ ਆ ਗਈਆਂ? 19 ਦੇ ਵਿੱਚ ਵੀ ਆਈਆਂ ਸੀ, 14 ਦੇ ਵਿੱਚ ਵੀ ਆਈਆਂ ਸੀ, ਉਦੋਂ ਪਹਿਲਾਂ ਵੀ ਆਈਆਂ। ਤੁਹਾਡੇ ਭਲੇ ਕੀ ਹੋਏ ਆ? ਭਲਾ ਦੱਸੋ। ਤੁਹਾਡੇ ਜੇ ਘਰ ਕੱਚੇ ਸੀ ਤਾਂ ਕੱਚੇ ਆ, ਜੇ ਪੱਕਾ ਪਿਆ ਤਾਂ ਤੁਹਾਡੇ ਬੱਚਿਆਂ ਦੀ ਕਮਾਈ ਨਾਲ ਜਾਂ ਵਿਆਜ ਤੇ ਚੱਕ ਕੇ ਪੈਸੇ ਨਾਲ ਪਿਆ। ਤੁਹਾਡਾ ਤਾਂ ਕਿਸੇ ਨੇ ਫਿਕਰ ਹੀ ਨਹੀਂ ਕੀਤਾ। ਤੇ ਜਿਨ੍ਹਾਂ ਨੇ ਤੁਹਾਡੀਆਂ ਲੜਾਈਆਂ ਲੜਨ ਵਾਸਤੇ ਮੁੱਦੇ ਚੱਕੇ ਸੀ, ਉਹਨਾਂ ਦੇ ਬਿਲਡਿੰਗਾਂ ਪੈ ਗਈਆਂ, ਕਦੇ ਪੁੱਛਿਆ ਕਿਉਂ ਨਹੀਂ ਉਹਨਾਂ ਤੋਂ? ਕਿਹੜੀ ਗੱਲੋਂ ਨਹੀਂ ਪੁੱਛਿਆ? ਇਹ ਤੁਹਾਡੇ 'ਚ ਗਲਤੀ ਆਉਂਦੀ, ਜਾਂ ਤਾਂ ਜ਼ਮੀਰ ਸਾਡੀ ਮਰੀ ਪਈ ਆ ਕਿ ਅਸੀਂ ਉਹਨਾਂ ਨੂੰ ਪੁੱਛਦੇ ਨਹੀਂ ਗੇ। ਜ਼ਮੀਰ ਪਰ ਕੀ ਕਰੂਗੀ? ਇਸ ਟਾਈਮ ਮੈਂ ਐਮਪੀ ਦੀ ਚੋਣ ਲੜ ਰਿਹਾ, ਚੋਣ ਦਾ ਐਲਾਨ ਤਾਂ ਮੈਂ ਕਰਤਾ, ਪਰ ਮੈਨੂੰ ਲੋਕ ਫੋਨ ਕਰ ਕਰ ਕਹਿ ਰਹੇ ਆ, ਤੇਰੀ ਮਦਦ ਤਾਂ ਕਰਾਂਗੇ ਬਾਹਰੋਂ, ਪੰਜਾਬ ਚੋਂ, ਹੋਰ ਥਾਵਾਂ ਤੋਂ। ਉਹ ਟਿੱਚਰਾਂ ਕਰ ਰਹੇ ਆ, ਮਦਦ ਨਹੀਂ ਕਰ ਰਹੇ, ਮਜ਼ਾਕ ਉਡਾਉਂਦੇ ਆ। ਇੱਕ ਕੋਈ ਇਨਸਾਨ ਸਿੰਘ ਸੀਗਾ ਕੈਨੇਡਾ ਤੋਂ, ਪਤਾ ਨਹੀਂ ਫੋਨ ਲਾਇਆ, ਕਹਿੰਦਾ ਮੇਰਾ ਨਾਮ ਲੈ ਕੇ ਵੀਡੀਓ ਪਾ, ਮੈਂ ਆਪ ਵੀ ਮਦਦ ਕਰਨੀ ਆ, ਦੂਜਿਆਂ ਤੋਂ ਵੀ ਕਰਾਉਣੀ ਆ। ਪਰ ਫਿੱਟੇ ਲਾਹਨਤ ਉਸ ਬੰਦੇ ਦੇ, ਮੈਨੂੰ ਅੱਜ ਮਹੀਨਾ ਹੋ ਗਿਆ ਆਪਦਾ ਵੀਡੀਓ 'ਚ ਨਾਮ ਪਵਾਉਣ ਮਾਰੇ ਨੇ ਤੇ ਮੈਨੂੰ ਇਹ ਲਾਰਾ ਲਾਇਆ। ਮੈਂ ਤੂੰ ਉਂਝ ਹੀ ਕਹਿ ਦਿੰਦਾ, ਆਪਾਂ ਕਿਹੜਾ ਪੈਸੇ ਮੰਗਦੇ ਕਿਸੇ ਕੋਲੋਂ। ਗੱਡੀਆਂ ਚਾਹੀਦੀਆਂ ਪ੍ਰਚਾਰ ਵਾਸਤੇ ਜਾਣਾ, ਲਗਭਗ ਨੌ ਹਲਕੇ ਆਉਂਦੇ ਆ ਫਿਰੋਜ਼ਪੁਰ 'ਚ, ਜਾਵਾਂਗੇ, ਪਿੰਡਾਂ ਪਿੰਡ 'ਚ ਜਾਣਾ। ਅਸੀਂ ਵੋਟ ਨਹੀਂ ਮੰਗਣੀ, ਅਸੀਂ ਲੋਕਾਂ ਨੂੰ ਆਹੀ ਗੱਲਾਂ ਦੱਸਣੀਆਂ ਜਿਹੜੀਆਂ ਮੈਂ ਇੱਥੇ ਦੱਸ ਰਿਹਾ।
ਫੇਰ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਲਿਖ ਕੇ ਕੋਈ 500 ਦੇ ਵਿੱਚੋਂ ਇੱਕ ਬੱਚਾ ਹੋਊਗਾ ਜਿਹੜਾ IPS ਬਣਦਾ, ਬਾਕੀ ਸਾਰੇ ਮੇਰੇ ਵਰਗੇ ਰਕਸ਼ੇ ਚਲਾਉਣ ਵਾਲੇ ਤੇ ਜਾਂ ਕੋਈ ਵਿਚਾਰਾ ਆਰਮੀ ਦੇ ਵਿੱਚ ਜਾਂ ਕਿਤੇ ਹੋਰ ਲੱਗ ਜਾਂਦਾ। ਉਹ ਤਗੜੀ ਪੋਸਟ ਨੂੰ ਹੱਥ ਕਿਉਂ ਨਹੀਂ ਪਾਉਂਦਾ? ਮੈਂ ਮਾਫੀ ਚਾਹੁੰਦਾ ਕਿਸੇ ਦੇ ਗੱਲ ਭੈੜੀ ਵੱਜਦੀ ਹੋਵੇ ਤਾਂ ਇਹ। ਹੁਣ ਆ ਗਈ ਗੱਲ ਵੀ ਤੁਹਾਡੇ ਬੱਚਿਆਂ ਕੋਲ ਸਿੱਖਿਆ ਤੱਕ ਨਹੀਂ ਗੀ। ਕਿਉਂ ਨਹੀਂ ਸਿਪਾਹੀ ਤੋਂ ਲੈ ਕੇ DC ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ? ਕਿਉਂ ਨਹੀਂ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ? ਕਿਉਂ ਨਹੀਂ ਮੰਤਰੀਆਂ ਦੇ, ਸਿੱਖਿਆ ਸਕੱਤਰਾਂ ਦੇ, ਕਿਉਂ ਨਹੀਂ ਸਿੱਖਿਆ ਮੰਤਰੀਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ? ਤੁਹਾਨੂੰ ਇਹ ਜਵਾਬ ਆ। ਤੀਜੀ ਗੱਲ ਆ ਗਈ ਰੁਜ਼ਗਾਰ ਦੀ। ਰੁਜ਼ਗਾਰ ਨਾ ਤੁਹਾਡੇ ਦਾਦਿਆਂ ਕੋਲ ਸੀ, ਨਾ ਤੁਹਾਡੇ ਪੜਦਾਦਿਆਂ ਕੋਲ ਤੇ ਨਾ ਤੁਹਾਡੇ ਮਾਪਿਆਂ ਕੋਲ ਤੇ ਨਾ ਤੁਹਾਡੇ ਕੋਲੇ ਆ। ਹਾਲਾਤ ਇਹੋ ਜਿਹੇ ਬਣ ਗਏ ਆ ਕਿ ਕਈ ਥਾਵਾਂ ਤੇ ਕਈ, ਮੈਂ ਮਾਫੀ ਚਾਹੁੰਦਾ ਇਹ ਗੱਲਾਂ ਕਰਨ ਲੱਗਿਆ, ਸਾਡੀਆਂ ਧੀਆਂ ਭੈਣਾਂ ਨੇ ਦੋ ਡੰਗ ਦੀ ਰੋਟੀ ਪਿੱਛੇ ਨੱਚਣ ਨਚਾਉਣ ਦਾ ਕੰਮ ਚਲਾ ਲਿਆ। ਕਈ ਥਾਵਾਂ ਤੇ ਆਪਾਂ ਵੇਖਦੇ ਆ ਦੇਹ ਵਪਾਰ ਦੇ ਧੰਦੇ ਚੱਲਦੇ ਆ ਦੋ ਡੰਗ ਦੀ ਰੋਟੀ ਪਿੱਛੇ। ਹੁਣ ਸਾਡਾ ਪੰਜਾਬ, ਸਾਡਾ ਦੇਸ਼ ਦਿਨੋਂ ਦਿਨ ਬਾਹਰ ਨੂੰ ਜਾ ਰਿਹਾ ਦੋ ਡੰਗ ਦੀ ਰੋਟੀ ਪਿੱਛੇ। ਕੀ ਅਸੀਂ ਆਦੀਵਾਸੀ ਸੀ? ਅੱਜ ਵੀ ਅਸੀਂ ਆਦੀਵਾਸੀ ਰਹਿ ਗਏ? ਮੈਨੂੰ ਦੱਸੋ ਕਿ ਬੰਦਾ ਡੇਲੀ ਜਾਂਦਾ 100 ਕਿਲੋਮੀਟਰ, 50 ਕਿਲੋਮੀਟਰ, ਪਰ ਇੱਥੇ ਤਾਂ ਸੱਤ ਸਮੁੰਦਰੋਂ ਪਾਰ ਜਾਣ ਲੱਗ ਗਏ। ਸਾਨੂੰ ਆਦੀਵਾਸੀ ਫਿਰ ਤੋਂ ਬਣਾਤਾ। ਇਹ ਕਿਹਦਾ ਕਸੂਰ ਆ? ਇਹ ਸਰਕਾਰ ਦਾ ਕਸੂਰ ਆ। ਬਿਜ਼ਨਸਮੈਨ ਤਰੱਕੀ ਕਰੀ ਜਾਂਦੇ ਆ ਤੇ ਆਮ ਜਨਤਾ ਧੱਕੇ ਖਾਈ ਜਾਂਦੇ ਆ, ਆਮ ਲੋਕ ਧੱਕੇ ਖਾਈ ਜਾਂਦੇ ਆ। ਕੌਣ ਜ਼ਿੰਮੇਵਾਰ ਆ? ਸਰਕਾਰ। ਤਾਂ ਤੁਹਾਡੇ ਬੱਚਿਆਂ ਕੋਲ ਰੁਜ਼ਗਾਰ ਵੀ ਨਹੀਂ। ਚੌਥਾ, ਤੁਹਾਡੇ ਬੱਚੇ ਨਸ਼ੇ ਦੇ ਵਿੱਚ ਤਬਾਹ ਹੋਈ ਜਾਂਦੇ ਆ, ਮਰੀ ਜਾਂਦੇ ਆ। ਇੱਕ ਪਾਸੇ ਸਾਡੇ ਵਾਸਤੇ ਫੋਰਸਾਂ ਬਣਾਈਆਂ, ਪੁਲਿਸਾਂ ਬਣਾਈਆਂ ਕਿ ਤੁਹਾਡੀ ਸੁਰੱਖਿਆ ਵਾਸਤੇ ਆ। ਜੇਕਰ ਇਹ ਸਾਡੀ ਸੁਰੱਖਿਆ ਵਾਸਤੇ ਆ, ਚਲੋ ਨਾਲ ਤਾਂ ਤੁਹਾਡੇ ਹੁੰਦੀਆਂ ਇਹ, ਪਰ ਲੋਕੋ ਤੁਸੀਂ ਦੱਸੋ ਕਿ ਜਿਹੜੇ ਇਹ ਵਿਅਕਤੀ ਆ, ਇਹ ਫਿਰ ਮੈਨੂੰ ਦੱਸੋ ਵੀ ਇੰਨੀਆਂ ਫੋਰਸਾਂ ਸਾਡੇ ਵਾਸਤੇ, ਕਈ ਇਹਨਾਂ ਨੇ ਸਟਾਫ ਬਣਾਤੇ ਸਾਨੂੰ ਬਚਾਉਣ ਵਾਸਤੇ, ਕਈ ਇਹਨਾਂ ਨੇ ਬਣਾਤੀਆਂ, ਪਰ ਹਰ ਪਿੰਡ ਪਿੰਡ ਦੇ ਵਿੱਚ ਚਿੱਟਾ ਤੇ ਚਿੱਟੇ ਦੇ ਨਾਲ ਜਵਾਨੀ ਸਿਵਿਆਂ 'ਚ ਜਾ ਰਹੀ ਆ। ਇਹਦਾ ਕੌਣ ਜ਼ਿੰਮੇਵਾਰ ਆ? ਸਰਕਾਰ। ਤੁਸੀਂ ਜ਼ਿੰਮੇਦਾਰ ਤਾਂ ਕਿ ਤੁਸੀਂ ਉਹਨਾਂ ਨੂੰ ਪਿੰਡਾਂ 'ਚ ਆਇਆਂ ਨੂੰ ਬਦਾਮ ਖਵਾਉਂਦੇ ਆ, ਇਕੱਠ ਕਰਦੇ ਉਹਨਾਂ ਦਾ, ਝੰਡੇ ਲਵਾਉਂਦੇ ਆ ਕਿਤੇ। ਹੁਣ ਲੋਕ ਸਭਾ ਮੈਂਬਰ ਤੁਹਾਡੇ ਕਿਹੋ ਜਿਹੇ ਆ? ਉਹ ਤਾੜੀਆਂ ਮਰਵਾਉਂਦੇ ਤੁਹਾਡੇ ਕੋਲੋਂ। ਲੋਕ ਸਭਾ ਮੈਂਬਰ ਚਾਹੀਦੇ ਆ ਸ਼ਹੀਦ ਊਧਮ ਸਿੰਘ ਵਰਗੇ, ਬਾਬਾ ਸਾਹਿਬ ਅੰਬੇਦਕਰ ਵਰਗੇ, ਜੋਤੀਬਾ ਫੂਲੇ ਜੀ ਵਰਗੇ, ਸਵਿਤਰੀ ਬਾਈ ਫੂਲੇ ਜੀ ਵਰਗੇ, ਨਾ ਕਿ ਕੋਈ ਕਮੇਡੀਅਨ ਚਾਹੀਦਾ, ਨਾ ਕਿ ਕੋਈ ਗਵਾਵੇ ਤੁਹਾਡੇ। ਇੱਕ, ਦੋ, ਤਿੰਨ, ਇਦੋਂ ਠੰਡੀ ਠੰਡੀ, ਇਦੋਂ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜੇਗਾ, ਕਮਲ ਦਾ ਫੁੱਲ ਖਿੜੇਗਾ। ਸਾਡੇ ਵੱਲੋਂ ਗੈਂਦੇ ਦਾ ਖਿੜ ਜੇ, ਸਾਡੇ ਵੱਲੋਂ ਗੁਲਾਬ ਦਾ ਖਿੜ ਜੇ, ਖਿੜੂਗਾ ਤਾਂ ਉਹਨਾਂ ਦਾ ਜਿਨ੍ਹਾਂ ਦੀ ਸਰਕਾਰ ਬਣੂਗੀ। ਕਦੇ ਮਿੱਟੀ ਦੇ ਫਾਇਦੇ ਵੀ ਹੋਏ ਆ। ਕਮਲ ਦਾ ਫੁੱਲ ਖਿਲਦਾ ਤਾਂ ਕਮਲ ਦਾ ਮੁੱਲ ਪੈਂਦਾ। ਓਏ ਗਟਰਾਂ ਦੇ ਵਿੱਚ ਕਮਲ ਦਾ ਫੁੱਲ ਉੱਗੜਦਾ, ਸਾਨੂੰ ਤਾਂ ਤੁਸੀਂ ਗਟਰ ਬਣਾ ਕੇ ਰੱਖਤਾ। ਮੈਂ ਮਾਫੀ ਚਾਹੁੰਦਾ, ਤੁਸੀਂ ਵੀ ਲੋਕ ਬਚਾਓ ਨੀਤੀ ਲਿਆਓ, ਲੋਕਾਂ ਨੂੰ ਬਚਾਓ, ਸਿਹਤ, ਸਿੱਖਿਆ, ਰੁਜ਼ਗਾਰ ਦਿਵਾਓ। ਮੇਰੀ ਇਹ ਇੱਥੇ ਕਈ ਬੂਟੇ ਉੱਗਰੇ ਪਏ ਆ, ਪਰ ਉਹਨਾਂ ਨੂੰ ਫੁੱਲ ਲੱਗੇ ਆ। ਆ ਜਾ ਵਿਖਾਈ ਦੇ ਅੱਗੇ, ਅਗਲਾ ਕਹੂਗਾ ਐਵੇਂ ਮਾਰੀ ਜਾਂਦਾ। ਆ ਮਿੱਟੀ ਦਾ ਕੀ ਫਾਇਦਾ? ਆ ਤਾਂ ਪੀਲਾਂ ਹੀ ਆਈਆਂ ਵਿਚਾਰੀਆਂ, ਵੈਸੇ ਖਾਣੀਆਂ ਚਾਹੀਦੀਆਂ, ਹੱਥ 'ਚ ਹੀ ਫਿਸ ਗਈ। ਇਹਨੂੰ ਫਲ ਲੱਗਿਆ। ਮਿੱਟੀ ਦਾ ਕਿਆ ਇਹਦੇ ਚ ਉਹ ਹੋਇਆ? ਮਿੱਟੀ ਦਾ ਕੋਈ ਫਾਇਦਾ ਨਹੀਂ ਹੋਇਆ। ਮਿੱਟੀ ਤਾਂ ਉਗਾਉਂਦੀ ਆ। ਅਸੀਂ ਮਿੱਟੀ ਆ ਇਸ ਦੇਸ਼ ਦੀ, ਅਸੀਂ ਮਿੱਟੀ ਆ ਇਸ ਪੰਜਾਬ ਦੀ। ਜਿਹੜੇ ਤੁਹਾਡੇ ਬੂਟੇ ਲਾਈ ਜਾਂਦੇ ਆ ਤੇ ਤੁਹਾਡੇ ਫਲ ਵੀ ਚੰਗੇ ਹੁੰਦੇ ਆ। ਸਾਡਾ ਉਹੀ ਹਾਲ ਦਾ ਉਹੀ ਹਾਲ ਆ। ਤੌੜਿਆਂ ਚੋਂ ਕੱਢ ਕੇ ਸਾਨੂੰ ਮਿੱਟੀ ਕਦੇ ਕਿਤੇ ਸਿੱਟੀ ਜਾਂਦੀ ਆ, ਕਦੇ ਕਿਤੇ, ਤੇ ਸਾਡਾ ਕੋਈ ਹਾਲ ਨਹੀਂਗਾ। ਹੁਣ ਨਸ਼ੇ ਦੇ ਵਿੱਚ ਸਾਡੇ ਬੱਚੇ ਤਬਾਹ ਹੋ ਗਏ ਆ, ਉਹਦੇ ਜ਼ਿੰਮੇਦਾਰ ਤੁਸੀਂ ਆ। ਸਰਕਾਰੋ, ਮੈਂ ਤੁਹਾਨੂੰ ਕਹਿ ਰਿਹਾ, ਜਾਗੋ, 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 ਜਾਗੋ। ਲੋ, ਮੇਰੀ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਸਾਡੇ ਮੰਤਰੀ ਜਿੰਨੇ ਵੀ ਹੋਏ ਆ, ਕਿਸੇ ਨੇ ਮੁੱਦਾ ਨਹੀਂ ਚੱਕਿਆ ਕਿ ਭਾਈ ਸਾਡੇ 117 ਐਮਐਲਏ ਆ ਤੇ ਸਾਨੂੰ 100 ਐਮਪੀ ਦਿਓ, ਤਾਂ ਕਿ 100 ਐਮਪੀ ਹੋਵੇ, ਲੋਕ ਸਭਾ ਚੋਂ ਉੱਠ ਕੇ ਬਾਹਰ ਆ ਜਾਣ ਪੰਜਾਬ ਦੇ, ਤਾਂ ਫਿਰ ਕੋਈ ਨਾ ਕੋਈ ਹੱਲਾ ਤਾਂ ਬੋਲਿਆ ਜਾਵੇ, ਸਰਕਾਰ ਤਾਂ ਡਿੱਗਦੀ ਹੋਵੇ। 13 ਐਮਪੀਆਂ ਨੂੰ ਸਮਝਦੇ ਕੁਛ ਨਹੀਂ। ਸਾਨੂੰ ਰਾਜਸਥਾਨ, ਹਿਮਾਚਲ, ਹਰਿਆਣਾ ਔਰ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਐਮਪੀ ਕੱਢ ਕੇ ਦਿਓ, ਇਹਨਾਂ ਸਟੇਟਾਂ ਦੇ ਵਿੱਚੋਂ ਸਾਨੂੰ ਇਹਦੇ ਵਿੱਚੋਂ ਐਮਪੀ ਕੱਢ ਕੇ ਦਿਓ। 30 ਸਾਨੂੰ ਐਮਪੀ ਦਿਓ ਤੁਸੀਂ ਇਹਦੇ ਹਿਮਾਚਲ ਚੋਂ, 30 ਕੁ ਦਿਓ ਹਰਿਆਣੇ ਚੋਂ ਤੇ 30 ਕੁ ਦਿਓ ਰਾਜਸਥਾਨ ਚੋਂ। ਕਦੇ ਇਹਨਾਂ ਨੇ ਮੁੱਦਾ ਹੀ ਨਹੀਂ ਚੱਕਿਆ, ਕਦੇ ਕਾਨੂੰਨ ਹੀ ਨਹੀਂ ਬਣਾਇਆ, ਕਿਉਂਕਿ ਇਹ ਕਦੇ ਕੇਂਦਰ ਅੱਗੇ ਇਹਨਾਂ ਨੇ ਜ਼ੁਬਾਨ ਹੀ ਨਹੀਂ ਕੱਢੀ। ਹੁਣ ਪੰਜਾਬ ਦੇ ਲੋਕੋ, ਤੁਹਾਡੇ ਤੇ ਆ। ਓ ਮੇਰੇ ਪਰਦੇਸੀ ਵੀਰੋ, ਸੱਤ ਸਮੁੰਦਰੋਂ ਪਾਰ ਗਏ ਹੋ ਦੋ ਡੰਗ ਦੀ ਰੋਟੀ ਪਿੱਛੇ। ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਲੜ ਰਿਹਾ।
ਤੇ ਮੇਰੇ ਕੋਲ ਬਹੁਤ ਚੀਜ਼ਾਂ ਦੀ ਕਮੀ ਆ। ਮੇਰੇ ਕੋਲ ਖਾਣ ਵਾਸਤੇ ਸਿਰਫ ਦੋ ਡੰਗ ਦੀ ਰੋਟੀ ਆ, ਹੋਰ ਮੇਰੇ ਕੋਲ ਕੁਛ ਨਹੀਂਗਾ। ਕਈ ਥਾਵਾਂ ਤੇ ਮੇਰੇ ਲੋਨ ਚੱਲਦੇ ਆ, ਕਈ ਥਾਵਾਂ ਤੇ ਮੇਰੇ ਮਕਾਨ ਗਹਿਣੇ ਪਏ ਆ, ਮੈਨੂੰ ਕੋਈ ਦਿੱਕਤ ਨਹੀਂ। ਪਰ ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਲੜ ਰਿਹਾ, ਤੁਸੀਂ ਮੇਰਾ ਸਾਥ ਦਿਓ। ਮੈਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ। ਨਾ ਤਾਂ ਵੋਟ ਮੈਂ ਇੱਥੋਂ ਮੰਗੀ ਆ ਤੇ ਨਾ ਮੈਂ ਵੋਟ ਜਾ ਕੇ ਉੱਥੋਂ ਮੰਗਣੀ ਆ। ਹਾਂ, ਅਬੋਹਰ ਹਲਕਾ, ਬੱਲੂਆਣਾ, ਮਲੋਟ, ਫਾਜ਼ਿਲਕਾ, ਮੁਕਤਸਰ, ਜਲਾਲਾਬਾਦ, ਗੁਰੂ ਹਰਸਹਾਇ, ਫਿਰੋਜ਼ਪੁਰ ਦੇ ਵਿੱਚ ਦੋ ਆ ਜਾਂਦੇ ਹਲਕੇ, ਤੇ ਇਹਨਾਂ ਹਲਕਿਆਂ ਦੇ ਵਿੱਚ ਜਾ ਕੇ ਮੈਂ ਘਰ ਘਰ ਦੇ ਵਿੱਚ ਆਪਦੀ ਗੱਲ ਪਹੁੰਚਾਉਣੀ ਚਾਹੁੰਦਾ, ਜਾਗਰੂਕ ਕਰਨਾ ਚਾਹੁੰਦਾ। ਜੇਕਰ ਤੁਹਾਡਾ ਸਾਥ ਮਿਲੇ, ਬਿਜਲੀ ਮਹਿਕਮਾ ਬਚਾਉਣਾ ਚਾਹੁੰਦਾ, ਜਿਹੜਾ ਅੱਜ ਲੋਕਾਂ ਨੂੰ ਫ੍ਰੀ ਦੇ ਦੇ ਕੇ ਆਉਣ ਵਾਲੇ ਸਮਿਆਂ ਦੇ ਵਿੱਚ ਉਹ ਪ੍ਰਾਈਵੇਟ ਹੋ ਸਕਦਾ, ਉਹਨੂੰ ਪ੍ਰਾਈਵੇਟ ਕੰਪਨੀਆਂ ਖਰੀਦਣਗੀਆਂ। ਯਾਦ ਰੱਖੋ, ਜਿਵੇਂ ਅੱਜ ਇੰਨੇ ਘਾਟੇ 'ਚ ਆ, ਫਿਰ ਵੀ ਫ੍ਰੀ ਦੇ ਰਹੇ ਆ। ਇਸ ਮਸਲੇ ਤੇ ਮੈਂ ਕਦੇ ਫਿਰ ਗੱਲ ਕਰੂੰਗਾ, ਪਿੰਡਾਂ 'ਚ ਗੱਲ ਕਰੂੰਗਾ ਤੇ ਮੇਰੀਆਂ ਗੱਲਾਂ ਵੱਲ ਲੋਕ ਵੀ ਗੌਰ ਫਰਮਾਉਣਗੇ, ਤੁਸੀਂ ਵੀ ਫਰਮਾਉਂਗੇ। ਤੁਹਾਡੇ ਸਾਥ ਦੀ ਜ਼ਰੂਰਤ ਆ। ਲੋਕ ਮੈਨੂੰ ਟਿੱਚਰਾਂ ਕਰ ਰਹੇ ਆ, ਫੋਨ ਕਰ ਕਰਕੇ ਕਹਿ ਰਹੇ ਆ, ਤੂੰ ਮੰਗਤਾ। ਮੈਂ ਕਿਹਾ ਨਹੀਂ, ਮੰਗਤਾ ਤਾਂ ਸਾਡਾ ਦੇਸ਼ ਹੋਇਆ ਪਿਆ। ਹਰ ਚੀਜ਼ ਅਸੀਂ ਸਰਕਾਰ ਤੋਂ ਮੰਗਦੇ ਹਾਂ, ਹਾਲਾਂਕਿ ਮੰਗਤੇ ਸਾਡੇ ਉਹ ਆ ਤੇ ਅਸੀਂ ਉਹਨਾਂ ਅੱਗੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਸੇ ਧਰਮ ਜਾਂ ਜਾਤੀ ਬਾਰੇ ਮੈਂ ਜਾਂ ਕਿਸੇ ਮੰਤਰੀ ਦੀ ਸ਼ਾਨ ਦੇ ਖਿਲਾਫ ਸ਼ਬਦ ਬੋਲ ਗਿਆ ਹੋਵਾਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ, ਪਰ ਮੈਨੂੰ ਨਹੀਂ ਲੱਗਦਾ ਮੈਂ ਸੱਚ ਤੋਂ ਸਿਵਾਏ ਕੁਝ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।